ਜਦੋਂ ਵੀ ਪੰਚਾਇਤੀ ਵੋਟਾਂ ਆਉਂਦੀਆਂ ਨੇ, ਗੁਰਦੁਆਰਾ ਸਾਹਿਬ ਜਿਹੜੇ ਮੋਹਤਬਰ ਦਸ ਬੰਦੇ ਹੁੰਦੇ ਨੇ, ਉਹ ਪੰਚਾਇਤ ਨੂੰ ਸਰਪੰਚ ਚੁਣ ਦਿੰਦੇ ਨੇ ਜੀ ਬਸ।
ਤਾਂ ਇਸ ਵਾਰ ਵੀ ਚੋਣਾਂ ਆ ਰਹੀਆਂ ਨੇ, ਇਸ ਵਾਰ ਵੀ ਲੱਗਦਾ ਕਿ ਇਸੇ ਤਰ੍ਹਾਂ ਹੀ ਹੋਵੇਗਾ ਜਾਂ ਚੋਣ ਹੋਊ?
ਹਾਂਜੀ ਹਾਂਜੀ, ਇਸੇ ਵਾਰੀ ਵੀ ਸੰਮਤੀ ਹੋ ਜਾਣੀ ਹੈ ਜੀ ਸਭ ਕੁਛ। ਹਾਂ, ਬਸ ਉਹ ਤਾਂ ਜੀ ਜਦੋਂ ਮੰਨ ਲਓ ਗੁਰਦੁਆਰਾ ਸਾਹਿਬ ਬਹਿੰਦੇ ਨੇ ਜੀ, ਬਸ ਜਿਹੜਾ ਉਹਨਾਂ ਨੇ ਕਹਿ ਤਾ ਬਸ ਉਹਨੂੰ ਹਾਰ ਪਾ ਦਿੰਦੇ ਨੇ ਜੀ।
ਤਾਂ ਬੰਦਾ ਲੱਭ ਲਿਆ ਪਿੰਡ ਵਾਲਿਆਂ ਨੇ? ਹਾਂ। ਅਸੀਂ ਤਾਂ ਅਸੀਂ ਅੱਜ ਸੰਗਰੂਰ ਜ਼ਿਲ੍ਹੇ ਦੇ ਪਿੰਡ ਤੁਰੀ 'ਚ ਪਹੁੰਚੇ ਹਾਂ, ਜਿੱਥੇ ਪਿਛਲੇ ਪੱਚੀ ਤੋਂ ਤੀਹ ਸਾਲਾਂ ਤਕਰੀਬਨ ਹਾਲੇ ਤੱਕ ਚੋਣ ਨਹੀਂ ਹੋਈ। ਸੰਮਤੀ ਨਾਲ ਜਿਹੜਾ ਸਰਪੰਚ ਹੈ ਤੇ ਪੂਰੀ ਪੰਚਾਇਤ ਹੈ ਉਹ ਚੁਣ ਲਈ ਜਾਂਦੀ ਹੈ। ਮੌਜੂਦਾ ਸਰਪੰਚ ਇੱਥੇ ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਸਰਪੰਚ ਸਾਹਿਬ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਸਭ ਤੋਂ ਪਹਿਲਾਂ ਤੁਹਾਡਾ ਜੀ ਆਇਆਂ ਨੂੰ ਜੀ, ਸਾਡੇ ਪਿੰਡ ਪਹੁੰਚੇ ਜੀ।
ਹੂੰ
ਮੇਰਾ ਨਾਮ ਜਗਜੀਤ ਸਿੰਘ ਹੈ ਜੀ, ਮੌਜੂਦਾ ਸਰਪੰਚ ਹਾਂ ਜੀ ਮੈਂ।
ਹੂੰ ਸਰਪੰਚ ਸਾਹਿਬ, ਕਿਵੇਂ ਚੋਣ ਹੋਈ ਸੀਗੀ ਤੁਹਾਡੀ?
ਸਾਡੀ ਸਰਬਸੰਮਤੀ ਨਾਲ ਸਾਰੀ ਪੰਚਾਇਤ ਦੀ ਆਪਣਾ ਗੁਰਦੁਆਰਾ ਸਾਹਿਬ ਚੋਣ ਕੀਤੀ ਗਈ ਹੈ ਜੀ।
ਹੂੰ ਕਦੋਂ ਤੋਂ ਇਸ ਤੇ ਇਸੇ ਤਰ੍ਹਾਂ ਹੀ ਪ੍ਰਕਿਰਿਆ ਚੱਲਦੀ ਆ ਰਹੀ ਹੈ?
ਤਕਰੀਬਨ ਸਰ ਤੀਹ ਪੈਂਤੀ ਸਾਲ ਹੋ ਗਏ ਜੀ ਵੀ ਸਾਡੇ ਪਿੰਡ ਇਲੈਕਸ਼ਨ ਨਹੀਂ ਹੋਏ।
ਹੂੰ ਇਲੈਕਸ਼ਨ ਨਹੀਂ ਹੋਈ, ਕਾਰਨ ਕੀ ਹੈ?
ਹਾਂਜੀ ਹਾਂਜੀ।
ਕਿ ਕੋਈ ਰਾਜਨੀਤਿਕ ਪਾਰਟੀਆਂ ਦਾ ਉਹ ਕੋਈ ਇੰਟਰਸਟ ਨਹੀਂ ਹੈਗਾ ਜਾਂ ਕਿਸ ਤਰ੍ਹਾਂ ਪਿੰਡ ਦੇ ਵਿੱਚ ਵੀ ਜਾਂ ਮਤਲਬ ਲੋਕਾਂ ਦੇ ਆਪਸ ਦੇ ਵਿੱਚ ਪਿਆਰ ਇੰਨਾ ਹੈਗਾ?
ਨਹੀਂ ਨਹੀਂ, ਸਾਡੇ ਲੋਕਾਂ 'ਚ ਪਿਆਰ ਇੰਨਾ ਜੀ ਵੀ ਪਿੰਡ ਜਿਹੜੀ ਦੇਖੋ ਰਾਜਨੀਤਿਕ ਪਾਰਟੀ ਆ ਉਹਦਾ ਕੋਈ ਇਹ 'ਚ ਲਾਗਾ ਦੇਗਾ ਨਹੀਂ ਜੀ। ਪਿੰਡ ਲੈਵਲ 'ਤੇ ਸਾਡੇ ਪੰਚਾਇਤ ਚੁਣੀ ਜਾਂਦੀ ਹੈ ਜੀ।
ਹੂੰ
ਜਦੋਂ ਵੀ ਪੰਚਾਇਤੀ ਵੋਟਾਂ ਆਉਂਦੀਆਂ ਨੇ ਤਾਂ ਗੁਰਦੁਆਰਾ ਸਾਹਿਬ ਜਿਹੜੇ ਮੋਹਤਬਰ ਦਸ ਬੰਦੇ ਹੁੰਦੇ ਨੇ, ਉਹ ਪੰਚਾਇਤ ਨੂੰ ਸਰਪੰਚ ਚੁਣ ਦਿੰਦੇ ਨੇ ਜੀ ਬਸ।
ਤਾਂ ਇਸ ਵਾਰ ਵੀ ਚੋਣਾਂ ਆ ਰਹੀਆਂ ਨੇ, ਇਸ ਵਾਰ ਵੀ ਲੱਗਦਾ ਕਿ ਇਸੇ ਤਰ੍ਹਾਂ ਹੀ ਹੋਵੇਗਾ ਜਾਂ ਚੋਣ ਹੋਊ?
ਹਾਂਜੀ ਹਾਂਜੀ, ਇਸੇ ਵਾਰੀ ਵੀ ਸੰਮਤੀ ਹੋ ਜਾਣੀ ਹੈ ਜੀ ਸੌ ਪਰਸੈਂਟ। ਹਾਂ ਜੀ, ਬਸ ਉਹ ਤਾਂ ਜੀ ਜਦੋਂ ਮੰਨ ਲਓ ਗੁਰਦੁਆਰਾ ਸਾਹਿਬ ਬਹਿੰਦੇ ਨੇ ਜੀ, ਬਸ ਜਿਹੜਾ ਉਹਨਾਂ ਨੇ ਕਹਿ ਤਾ ਬਸ ਉਹਨੂੰ ਹਾਰ ਪਾ ਦਿੰਦੇ ਨੇ ਜੀ।
ਤਾਂ ਬੰਦਾ ਲੱਭ ਲਿਆ ਪਿੰਡ ਵਾਲਿਆਂ ਨੇ? ਹਾਂ।
ਇਹ 'ਚ ਪਹਿਲਾਂ ਵਾਲਾ ਕੋਈ ਹੁੰਦਾ ਨਹੀਂ ਵੀ ਆਹ ਬਣੂ ਜਾਂ ਉਹ ਬਣੂ, ਨਹੀਂ ਇਹਦਾ ਕੋਈ ਉਹ ਨਹੀਂ ਜੀ।
ਇੱਕ ਚੀਜ਼ ਕਿਵੇਂ ਦੇਖਦੇ ਹੋ ਕਿ ਜਿਵੇਂ ਪਹਿਲਾਂ ਵੀ ਸਰਕਾਰਾਂ ਐਲਾਨ ਕਰਦੀਆਂ ਰਹੀਆਂ ਨੇ, ਮੌਜੂਦਾ ਜਦੋਂ ਸੰਗਰੂਰ ਦੇ ਐਮਪੀ ਸੀਗੇ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਉਦੋਂ ਵੀ ਕਿਹਾ ਸੀ ਕਿ ਪੰਜ ਲੱਖ ਰੁਪਏ ਤੱਕ ਦਾ ਜਿਹੜਾ ਉਹ ਗ੍ਰਾਂਟ ਦੇਣਗੇ ਜਿਹੜੇ ਪਿੰਡ ਸੰਮਤੀ ਨਾਲ ਚੋਣ ਕਰਨਗੇ ਪੰਚਾਇਤਾਂ ਦੀ। ਤੇ ਇਸ ਵਾਰ ਹੁਣ ਉਹ ਮੁੱਖ ਮੰਤਰੀ ਨੇ, ਸਰਕਾਰ ਉਹਨਾਂ ਦੀ ਹੈ, ਫਿਰ ਉਹਨਾਂ ਨੇ ਐਲਾਨ ਕੀਤਾ ਕਿ ਪੰਜ ਲੱਖ ਰੁਪਇਆ ਉਹਨਾਂ ਪਿੰਡਾਂ ਨੂੰ ਦੇਣਗੇ। ਤਾਂ ਪਹਿਲਾਂ ਤੁਹਾਨੂੰ ਕਦੇ ਮਿਲਿਆ ਹੈਗਾ?
ਦੇਖੋ ਸਰ, ਮੇਰੀ ਸੁਰਤ ਸੰਭਾਲੇ ਨੂੰ ਤਿੰਨ ਟਰਮ ਹੋ ਚੁੱਕੇ ਨੇ ਪੰਚਾਇਤੀ ਦੀ, ਅਜੇ ਤੱਕ ਤਾਂ ਕੋਈ ਮਿਲਿਆ ਨਹੀਂ ਹੈਗਾ, ਨਾ ਹੀ ਮੇਰੀ ਟਰਮ 'ਚ ਮਿਲਿਆ ਮੈਨੂੰ।
ਹੂੰ
ਐਲਾਨ ਹੋਇਆ ਸੀ, ਭਗਵੰਤ ਮਾਨ ਸਾਹਿਬ ਨੇ ਕਰਿਆ ਸੀ ਪੰਜ ਲੱਖ ਦੇਵਾਂਗੇ, ਪਰ ਅਜੇ ਤੱਕ ਕੁਛ ਇੱਕ ਰੁਪਈਆ ਨਹੀਂ ਮਿਲਿਆ ਜੀ।
ਹੂੰ
ਅੱਗੇ ਤਾਂ ਦੇਖੋ ਮਿਲੇ ਤੇ ਜਾਣੋ ਜੀ, ਜੇ ਮਿਲੂਗਾ ਤਾਂ ਉਹ ਹੋਊਗਾ ਵੀ ਮਿਲੂਗਾ, ਅੱਜ ਕੁਛ ਨਹੀਂ ਕਹਿ ਸਕਦੇ।
ਹੂੰ ਗ੍ਰਾਂਟ ਵਗੈਰਾ ਮਿਲਦੀ ਆ ਰਹੀ ਹੈ?
ਗ੍ਰਾਂਟ ਜੀ ਇਹ ਢਾਈ ਸਾਲ ਹੋ ਗਏ ਕੁਛ ਨਹੀਂ ਮਿਲਿਆ ਜੀ ਅਜੇ। ਹਾਂਜੀ, ਪਹਿਲਾਂ
ਕਾਰਨ ਕੀ ਹੈ, ਢਾਈ ਸਾਲ ਹੋ ਗਏ, ਕਿਉਂ ਗ੍ਰਾਂਟ ਨਹੀਂ ਮਿਲੀ?
ਦੇਖੋ ਜੀ, ਇਹ ਸਰਕਾਰ ਬਦਲੀ ਆ, ਕੋਈ ਪਤਾ ਨਹੀਂ ਵੀ ਕੀ। ਇੱਕ ਤਾਂ ਸਾਡੇ ਜਿਹੜੀ ਵੋਟ ਆ ਜੀ ਉਹ ਘੱਟ ਹੋਣ ਕਰਕੇ ਜੀ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਸੰਮਤੀ ਨਾਲ ਜਦੋਂ ਤੁਸੀਂ ਪੰਚਾਇਤ ਚੁਣਦੇ ਹੋ, ਰਾਜਨੀਤਿਕਰਨ ਨਹੀਂ ਹੈਗਾ। ਮੁੱਖ ਮੰਤਰੀ ਖੁਦ ਕਹਿੰਦੇ ਨੇ ਕਿ ਪਾਰਟੀਆਂ ਦਾ ਸਰਪੰਚ ਨਹੀਂ ਹੋਣਾ ਚਾਹੀਦਾ, ਪਿੰਡ ਦਾ ਸਰਪੰਚ ਹੋਣਾ ਚਾਹੀਦਾ, ਪਰ ਫਿਰ ਵੀ ਗ੍ਰਾਂਟ ਕਿਉਂ ਨਹੀਂ ਮਿਲ ਰਹੀ?
ਇਹ ਤਾਂ ਦੇਖੋ ਹੁਣ ਸਰਕਾਰਾਂ ਜਾਣਨ। ਸਾਡੇ ਤਾਂ ਜੀ ਦੇਖੋ ਪਹਿਲੇ ਤਿੰਨ ਸਾਲ 'ਚ ਬਹੁਤ ਕੰਮ ਹੋਇਆ, ਨੂਰ ਸਿੰਘ ਸਾਹਿਬ ਨੇ ਕੰਮ ਬਹੁਤ ਗ੍ਰਾਂਟ ਦਿੱਤੀ, ਉਦੋਂ ਬਾਅਦ ਟਰਮ 'ਚ ਆ ਕੇ ਜੀ ਕੁਛ ਨਹੀਂ ਮਿਲਿਆ ਜੀ।
ਹੂੰ ਹੂੰ
ਬਾਕੀ ਹੁਣ ਅੱਗੇ ਦੇਖੋ ਨਿਆਂ ਸਰਪੰਚ ਬਣਦਾ, ਉਸ ਦੇਖਦੇ ਹਾਂ ਵੀ ਕੀ ਬਣਦਾ ਜੀ।
ਨਵੇਂ ਸਰਪੰਚ ਨੂੰ ਕੀ ਲੱਗਦਾ ਕਿ ਪਾਰਟੀ ਦਾ ਸਰਪੰਚ ਜਾਂ ਪਿੰਡ ਦਾ ਹੀ ਫੇਰ ਚੁਣਿਆ ਜਾਊਗਾ?
ਨਹੀਂ ਦੇਖ ਹੈ ਸਾਡੇ ਤਾਂ ਜੀ ਪਿੰਡ ਲੈਵਲ 'ਤੇ ਸਰਪੰਚ ਚੁਣਿਆ ਜਾਣਾ।
ਫਿਰ ਤੁਹਾਡਾ ਕੀ ਕਾਰਨ ਹੈ ਕਿ ਤੁਹਾਨੂੰ ਖੁਦ ਨੂੰ ਲੱਗਦਾ ਵੀ ਤੁਹਾਡੇ ਕਰਕੇ?
ਸਾਡੇ ਜੀ ਸਾਡੇ ਕਾਰਨ ਤਾਂ ਦੇਖੋ ਸਭ ਤੋਂ ਵੱਡੀ ਗੱਲ ਤਾਂ ਇਹ ਵੀ ਵੋਟ ਬਹੁਤ ਘੱਟ ਆ ਸਾਡੇ ਜੀ, ਇਹਦੇ ਕਰਕੇ ਕੋਈ ਵੀ ਲੀਡਰ ਸਾਡੇ ਇੱਧਰ ਪਿੰਡ ਕਨੀ ਧਿਆਨ ਨਹੀਂ ਦਿੰਦਾ।
ਹੂੰ ਹੂੰ
ਮੈਨੂੰ ਲੱਗਦਾ ਵੀ ਸਾਰੇ ਜ਼ਿਲ੍ਹੇ ਤੋਂ ਸਾਡਾ ਸਭ ਤੋਂ ਛੋਟਾ ਪਿੰਡ ਆ ਮੈਨੂੰ ਲੱਗਦਾ ਸਾਡਾ ਇਹ।
ਹੂੰ
ਚਾਰ ਕੁ ਸੌ ਵੋਟ ਆ ਸਾਡੇ ਜੀ।
ਪਰ ਫਿਰ ਵੀ ਜੇ ਗੱਲ ਕਰੀਏ ਤਾਂ ਏਕਾ ਤਾਂ ਵੱਡੀ ਚੀਜ਼ ਹੈ ਨਾ।
ਹਾਂਜੀ, ਇੱਕ ਤਾਂ ਹੈ, ਉਹ ਏਕੇ ਨੂੰ ਨਹੀਂ ਨਾ ਦੇਖਦੇ ਜੀ, ਉਹਦਾ ਲੀਡਰ ਦਾ ਵੋਟਾਂ ਨੂੰ ਦੇਖਦੇ ਨੇ ਵੀ ਵੋਟ ਕਿੱਥੇ ਵੱਧ ਆ, ਉੱਥੇ ਜ਼ਿਆਦਾ ਪੈਸਾ ਸਾਡੇ।
ਅੱਛਾ, ਤੁਹਾਨੂੰ ਲੱਗਦਾ ਵੀ ਤੁਹਾਡੇ ਪਿੰਡ ਦੇ ਏਕੇ ਨੂੰ ਜਿਹੜਾ ਆਪਸੀ ਪਿਆਰ ਹੈ, ਜਿਵੇਂ ਤੁਸੀਂ ਕਹਿੰਦੇ ਹੋ ਵੀ ਜੇ ਰਾਖਵੇਂਕਰਨ ਦੇ ਵਿੱਚ ਦੂਸਰੀਆਂ ਸ਼ਡਿਊਲ ਕਾਸਟ ਦਾ ਆਉਂਦਾ ਤਾਂ ਉਹ ਆਪਣਾ ਚੁਣ ਲੈਂਦੇ ਨੇ, ਤੁਸੀਂ ਆਪਣਾ ਚੁਣ ਲੈਂਦੇ ਹੋ, ਕੋਈ ਲੜਾਈ ਨਹੀਂ ਹੁੰਦੀ?
ਨਹੀਂ ਨਹੀਂ ਨਹੀਂ, ਕੋਈ ਲੜਾਈ ਨਹੀਂ ਜੀ, ਇਹ ਪੰਚਾਇਤ ਚੋਣ 'ਚ ਕੋਈ ਲੜਾਈ ਨਹੀਂ ਹੈਗੀ। ਇਹਦਾ ਫਾਇਦਾ ਤਾਂ ਕੋਈ ਹੈ ਨਹੀਂ ਜੀ, ਕਿਉਂਕਿ ਜਿਹੜਾ ਦੇਖੋ ਟਰਮ ਦਿੱਤਾ, ਨਾ ਤਾਂ ਕੋਈ ਵਿਸ਼ੇਸ਼ ਸਹੂਲਤ ਦਾ ਵਿਸ਼ੇਸ਼ ਗ੍ਰਾਂਟ ਨਹੀਂ ਮਿਲੀ ਹੈਗੀ ਕੋਈ ਵੀ। ਦੇਖੋ ਐਲਾਨ ਹੁੰਦੇ ਨੇ ਜੀ, ਜਿਹੜਾ ਸੰਮਤੀ ਨਾਲ ਉਹਨਾਂ ਨੂੰ ਅਸੀਂ ਇਹ ਦਿਆਂਗੇ, ਆਹ ਦਿਆਂਗੇ, ਪਰ ਅਜੇ ਤੱਕ ਕੁਛ ਨਹੀਂ ਮਿਲਿਆ ਜੀ।
ਠੀਕ ਹੈ।
ਹਾਂਜੀ, ਸਾਡੇ ਤਾਂ ਦੇਖੋ ਇੱਕ ਸਿਰਫ ਪ੍ਰਾਇਮਰੀ ਸਕੂਲ ਆ ਜੀ, ਹੋਰ ਅਦਰਵਾਈਜ਼ ਕੁਛ ਨਹੀਂ, ਨਾ ਕੋਈ ਪਾਣੀ ਵਾਲੀ ਟੈਂਕੀ, ਜਿਹੜੀ ਮੇਨ ਸਾਡੇ ਮੰਗ ਆ ਗਈ।
ਹੂੰ ਹੂੰ
ਮੰਨ ਲਓ ਪੱਚੀ ਤੀਹ ਸਾਲਾਂ ਤੋਂ ਅਸੀਂ ਇਹੀ ਐਪਲੀਕੇਸ਼ਨ ਦੇ ਰਹੇ ਵੀ ਸਾਨੂੰ ਪਾਣੀ ਵਾਲੀ ਟੈਂਕੀ ਦੀ ਸਹੂਲਤ, ਕਿਉਂਕਿ ਹੁਣ ਦੇਖੋ ਪਾਣੀ ਬਹੁਤ ਡੂੰਘਾ ਚਲਿਆ ਗਿਆ ਜੀ, ਸੱਤਰ ਅੱਸੀ ਹਜ਼ਾਰ ਦਾ ਬੋਰ ਹੁੰਦਾ, ਗਰੀਬ ਬੰਦਾ ਕਿੱਥੋਂ ਬੋਰ ਕਰਵਾਊਗਾ ਜੀ।
ਹੂੰ
ਅਤੇ ਪਹਿਲਾਂ ਆਈ ਸੀ ਟੈਂਕੀ ਜੀ, ਉਹ ਫਾਈਨਲ ਸਰਵੇ ਆਇਆ ਸੀਗਾ, ਉਹ 'ਚ ਕੈਂਸਲ ਹੋ ਗਈ। ਪਤਾ ਵੀ ਕਰਿਆ ਵੀ ਕਹਿੰਦੇ ਜੀ ਪਤਾ ਨਹੀਂ ਕੀ ਗੱਲ ਆ, ਕਿਉਂ ਕੈਂਸਲ ਹੋ ਗਿਆ, ਪਰ ਕੈਂਸਲ ਹੋ ਗਈ। ਆਈ ਸੀ ਜੀ ਟੈਂਕੀ, ਰਜਿਸਟ੍ਰੇਸ਼ਨ ਵੀ ਹੋ ਗਈ ਸੀ, ਸਾਰਾ ਕੁਛ ਹੋ ਗਿਆ ਸੀਗਾ ਜੀ, ਪਰ ਫਾਈਨਲ ਸਰਵੇ 'ਚ ਫਿਰ ਕੈਂਸਲ ਹੋ ਗਈ ਟੈਂਕੀ ਸਾਡੀ।
ਸੋ ਇਹ ਤੁਰੀ ਪਿੰਡ ਦੇ ਸਰਪੰਚ ਨੇਗੇ, ਇਹਨਾਂ ਦਾ ਕਹਿਣਾ ਹੈਗਾ ਕਿ ਪਿਛਲੇ ਪੈਂਤੀ ਸਾਲਾਂ ਤੋਂ ਤਕਰੀਬਨ ਇਸੇ ਤਰ੍ਹਾਂ ਸੰਮਤੀ ਨਾਲ ਪਿੰਡ ਦੇ ਵਿੱਚ ਸਰਪੰਚ ਬਣਦਾ ਆ ਰਿਹਾ ਹੈਗਾ, ਪਰ ਜਿੱਥੇ ਇੱਕ ਪਾਸੇ ਸਿਆਸਤਦਾਨ ਸਟੇਜਾਂ ਤੋਂ ਚੜ੍ਹ ਕੇ ਜਿਹੜਾ ਵੱਖ-ਵੱਖ ਪਾਰਟੀਆਂ ਦੇ ਧੜੇ ਬਣਾਉਂਦੇ ਨੇ ਪਿੰਡਾਂ ਦੇ ਵਿੱਚ, ਜਿਵੇਂ ਹੁਣ ਸਰਪੰਚੀ ਚੋਣਾਂ ਦੀ ਸ਼ੁਰੂਆਤ ਹੋਈ ਹੈ ਤਾਂ ਰਾਜਨੀਤਿਕ ਜਿਹੜੀਆਂ ਚਰਚਾਵਾਂ ਨੇ, ਦੋ ਧੜੇ ਤਿੰਨ ਧੜੇ ਪਿੰਡ ਦੇ ਵਿੱਚ ਬਣਨੇ ਸ਼ੁਰੂ ਹੋਣਗੇ, ਆਪਸ ਵਿੱਚ ਭਰਾ ਨਾਲ ਭਲਾ ਭਰਾ ਜਿਹੜੇ ਨੇ ਉਹ ਲੜਦੇ ਰਹਿਣਗੇ। ਪਰ ਐਲਾਨ ਤਾਂ ਬਹੁਤ ਹੁੰਦੇ ਨੇ, ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਹੈਗਾ ਕਿ ਪਿੰਡ ਦੇ ਵਿੱਚ ਏਕਾ ਹੋਣ ਦਾ ਉਹਨਾਂ ਨੂੰ ਹਾਲੇ ਤੱਕ ਕੋਈ ਨਾ ਤਾਂ ਵਿਸ਼ੇਸ਼ ਪੈਕੇਜ ਮਿਲਿਆ ਪਿੰਡ ਦੇ ਲਈ, ਨਾ ਵਿਕਾਸ ਹੋਇਆਗਾ, ਕਿਉਂਕਿ ਸਿਆਸਤਦਾਨਾਂ ਦਾ ਵੀ ਉੱਥੇ ਹੀ ਇੰਟਰਸਟ ਹੁੰਦਾ ਹੈਗਾ ਜਿੱਥੇ ਦੋ ਧੜੇ ਬਣਦੇ ਆ, ਜਿੱਥੇ ਉਹਨਾਂ ਨੂੰ ਵੋਟਾਂ ਦੀ ਆਸ ਹੁੰਦੀ ਹੈਗੀ। ਤਾਂ ਹੁਣ ਪੈਂਤੀ ਸਾਲਾਂ ਤੋਂ ਨਾ ਤਾਂ ਕੋਈ ਵਿਸ਼ੇਸ਼ ਪੈਕੇਜ ਮਿਲਿਆ, ਭਾਵੇਂ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਐਮਪੀ ਹੁੰਦਿਆਂ ਵੀ ਐਲਾਨ ਕੀਤਾ ਸੀ, ਉਹ ਵੀ ਇਹ ਕਹਿੰਦੇ ਨੇ ਕਿ ਹਾਲੇ ਤੱਕ ਇਹਨਾਂ ਨੂੰ ਉਹ ਪੰਜ ਲੱਖ ਨਹੀਂ ਮਿਲਿਆ। ਫਿਲਹਾਲ ਉਹਨਾਂ ਨੇ ਹੁਣ ਵੀ ਜਿਹੜਾ ਐਲਾਨ ਕੀਤਾ ਹੈਗਾ ਕਿ ਉਹ ਪੰਜ ਲੱਖ ਮਿਲੂਗਾ। ਪਿੰਡ ਹੈਗਾ ਚਾਰ ਸੌ ਦੇ ਤਕਰੀਬਨ ਵੋਟ ਹੈਗੀ, ਪਾਣੀ ਵਾਲੀਆਂ ਜਿਹੜੀਆਂ ਬੁਨਿਆਦੀ ਸਹੂਲਤਾਂ ਨੇਗੀਆਂ, ਸਿਹਤ ਸਹੂਲਤਾਂ ਨੇ, ਉਹ ਇੱਥੇ ਕਿਤੇ ਦਿਖਾਈ ਨਹੀਂ ਦਿੰਦੀ। ਜਿਹੜਾ ਨਾ ਕੋਈ ਖੇਡ ਦਾ ਗਰਾਊਂਡ ਹੈ, ਸਿਰਫ ਇੱਕ ਪ੍ਰਾਇਮਰੀ ਸਕੂਲ ਹੈ, ਸੈਕੰਡਰੀ ਦੇ ਲਈ ਬੱਚੇ ਬਾਹਰ ਪੜ੍ਹਨ ਜਾਂਦੇ ਨੇਗੇ। ਤਾਂ ਇਹ ਜਿਹੜਾ ਜਿੱਥੇ ਇੱਕ ਪਾਸੇ ਪਿੰਡ ਦੂਸਰੇ ਪਿੰਡਾਂ ਦੇ ਲਈ ਮਿਸਾਲ ਬਣਿਆਗਾ ਆਪਸੀ ਭਾਈਚਾਰੇ ਦੀ, ਆਪਸੀ ਏਕੇ ਦੀ, ਤਾਂ ਦੂਜੇ ਪਾਸੇ ਪਿੰਡ ਜਿਹੜਾ ਵਿਕਾਸ ਤੋਂ ਵੀ ਵਾਂਝਾ ਹੈਗਾ। ਹੁਣ ਦੇਖਣਾ ਹੋਵੇਗਾ ਕਿ ਇਸ ਵਾਰ ਜਿਵੇਂ ਪਿੰਡ ਵਾਲੇ ਕਹਿ ਰਹੇ ਨੇ ਕਿ ਇਸ ਵਾਰ ਵੀ ਜਿਹੜਾ ਸੰਮਤੀ ਨਾਲ ਹੀ ਉਹਨਾਂ ਵੱਲੋਂ ਸਰਪੰਚ ਚੁਣਿਆ ਜਾਵੇਗਾ, ਤਾਂ ਸਰਕਾਰ ਕਿਤੇ ਨਾ ਕਿਤੇ ਆਪਣਾ ਵਾਅਦਾ ਪੂਰਾ ਕਰਦੀ ਹੈ ਜਾਂ ਨਹੀਂ। Punjab Tak ਤੋਂ ਕੁਲਵੀਰ ਸਿੰਘ, ਸੰਗਰੂਰ।